ਤੇ ਜਿਨ੍ਹਾਂ ਨੇ ਤਨਖਾਹ ਲਾਉਣੀ ਹੈ ਉਹਨਾਂ ਦੀ ਨਿਯੁਕਤੀ 'ਚ ਵੀ ਇਹਨਾਂ ਦਾ ਹੀ ਹੱਥ ਹੈ। ਸੋ ਇਸ ਸਾਰੇ ਕਾਸੇ ਨੂੰ ਕਿਵੇਂ ਦੇਖਦੇ ਹੋ ਆਪ ਜੀ?
ਹਾਂ, ਇਹ ਜਿਹੜਾ ਪੱਖ ਹੈ ਇਹ ਬਿਲਕੁਲ ਨਿਵੇਕਲਾ ਹੈ। ਇਹਦੋਂ ਪਹਿਲਾਂ ਕਦੇ ਇਸ ਤਰ੍ਹਾਂ ਦੀ ਹਾਲਤ ਕਿਸੇ ਵੇਲੇ ਵੀ ਇਹ ਨਹੀਂ ਸੀ ਹੋਈ ਵੀ ਸੰਗਤ ਦੇ ਵਿੱਚ ਇਹ ਪਰਸੈਪਸ਼ਨ ਜਾਂ ਇਹ ਪ੍ਰਭਾਵ ਬਣਿਆ ਹੋਵੇ ਵੀ ਇਹ ਤਾਂ ਖੁਦ ਉਹਨਾਂ ਦੇ ਅਪੁਆਇੰਟੀ ਹੈ, ਜਾਂ ਕਈ ਇਹ ਵੀ ਕਹਿੰਦੇ ਨੇ ਵੀ ਉਹਨਾਂ ਤੋਂ ਤਾਂ ਤਨਖਾਹ ਲੈਂਦੇ ਨੇ ਤੇ ਉਹਨਾਂ ਤੋਂ ਜਿਹੜੇ ਤਨਖਾਹ ਲੈਣ ਵਾਲੇ ਬੰਦੇ ਹੈ ਤੇ ਉਹ ਉਹਨਾਂ ਦੇ ਖਿਲਾਫ ਕਿਵੇਂ ਫੈਸਲਾ ਕਰ ਸਕਦੇ ਆ, ਇੱਕ ਪੂਰਾ ਨਿਰਪੱਖ ਜਾਂ ਨਿਆਂ ਕਿਵੇਂ ਕਰ ਸਕਦੇ ਆ। ਸੋ ਇਹ ਪਹਿਲੀ ਵਾਰ ਹੋ ਰਿਹਾ, ਇਹ ਤੋਂ ਪਹਿਲਾਂ ਕਦੇ ਨਹੀਂ ਹੋਇਆ। ਭਾਵੇਂ ਬੂਟਾ ਸਿੰਘ ਨੂੰ ਬੁਲਾਇਆ, ਭਾਵੇਂ ਬਰਨਾਲੇ ਨੂੰ ਬੁਲਾਇਆ, ਭਾਵੇਂ ਸੰਤ ਫਤਿਹ ਸਿੰਘ ਨੂੰ, ਭਾਵੇਂ ਆਪਣਾ ਮਾਸਟਰ ਤਾਰਾ ਸਿੰਘ ਨੂੰ, ਭਾਵੇਂ ਜਗਦੇਵ ਸਿੰਘ ਤਲਵੰਡੀ ਨੂੰ, ਭਾਵੇਂ ਟੌਹੜੇ, ਜੋ ਵੀ ਹੋਈ, ਇਹ ਕਦੇ ਨਹੀਂ ਸੀ ਹੋਇਆ ਵੀ ਜਥੇਦਾਰ ਸ਼ੱਕ ਦੇ ਦਾਇਰੇ ਹੇਠ ਆਏ ਹੋਣ। ਇਹ ਇਤਿਹਾਸ 'ਚ ਪਹਿਲੀ ਵਾਰ ਇਹ ਗੱਲ ਉੱਠ ਰਹੀ ਹੈ ਵੀ ਇੱਕ ਜਥੇਦਾਰਾਂ 'ਤੇ ਯਕੀਨ ਨਹੀਂ ਲੋਕਾਂ ਨੂੰ, ਦੂਜਾ ਜਿਹੜੇ ਦੋਸ਼ੀ ਹੈ ਉਹਦੇ ਖਿਲਾਫ ਜਿੰਨਾ ਐਤਕੀ ਗੁੱਸਾ ਹੈ ਸੰਗਤ ਦੇ ਵਿੱਚ ਬਹੁਤ ਵਿਆਪਕ ਪੱਧਰ 'ਤੇ, ਇੰਨਾ ਨਹੀਂ ਸੀ ਕਦੇ ਵੀ ਹੁੰਦਾ। ਹੁੰਦਾ ਸੀ ਪਰ ਇਸ ਡਿਗਰੀ ਤੱਕ ਨਹੀਂ ਸੀ ਜਿੰਨਾ ਹੁਣ ਨੱਕੋ ਨੱਕ ਭਰੇ ਪਏ। ਇਹਦਾ ਇੱਕ ਪਿੱਛੇ ਅਮਲ ਹੈ ਨਾ ਚੱਲਿਆ, ਪੂਰੀ ਪ੍ਰਕਿਰਿਆ ਚੱਲੀ ਹੈ। ਇਹ ਕਿਤੇ ਅੱਜ ਤੋਂ ਸ਼ੁਰੂ ਹੋਇਆ, ਮਤਲਬ ਇਹ 97 ਤੋਂ ਸ਼ੁਰੂ ਹੋਇਆ, 96 ਤੋਂ ਇੱਕ ਸਟੈਪ, ਦੂਜਾ ਸਟੈਪ, ਤੀਜਾ ਸਟੈਪ ਵੀ ਜਿਵੇਂ ਪੰਥ ਨੂੰ ਢਾਹ ਲਾਉਣ ਵਾਲੀਆਂ ਕਿੰਨੀਆਂ ਗੱਲਾਂ ਕਰਦੇ ਤੁਰੇ ਗਏ। ਸੋ ਇਹ ਜਿਹੜੇ ਹੈਗੀ ਆ ਅਕਾਲੀ ਲੀਡਰਸ਼ਿਪ, ਆਪਾਂ ਇਹਨੂੰ ਇਕੱਲੇ ਬਾਦਲ ਉਹਨਾਂ ਦੇ ਮੋਹਰੀ ਹੈ, ਪਰ ਜੋ ਫੈਸਲੇ ਹੁੰਦੇ ਰਹੇ ਨੇ ਉਹ ਦੂਜਿਆਂ ਦੀ ਸਹਿਮਤੀ ਨਾਲ ਹੁੰਦੇ ਰਹੇ ਹੈ। ਕਿਸੇ ਇੱਕ ਬਾਦਲ ਦਾ, ਭਾਵੇਂ ਵੱਡਾ ਬਾਦਲ ਸੀ ਭਾਵੇਂ ਛੋਟਾ, ਉਹਦੀ ਕੀ ਔਕਾਤ ਸੀਗਾ, ਮਤਲਬ ਇਹ ਫੈਸਲੇ ਕਰ ਜਾਂਦਾ ਤੇ ਪੁਗਾ ਜਾਂਦਾ। ਜੇ ਨਾਲ ਪੂਰੀ ਹਮਾਇਤ ਨਾ ਮਿਲੀ ਹੁੰਦੀ, ਇੱਕ ਪੂਰਾ ਸਟਰਕਚਰ ਸੀ ਉਹਨਾਂ ਦਾ। ਸੋ ਉਹ ਸਾਰੇ ਬਰਾਬਰ ਦੇ ਬਰਾਬਰ ਦਾ ਲੋਕਾਂ ਨੂੰ ਗੁੱਸਾ ਹੈ, ਮਤਲਬ ਥੋਕ ਰੂਪ 'ਚ ਵੀ ਇਹ ਸਾਰਾ ਥਾਨ ਹੀ ਇਹੋ ਜਿਹਾ, ਇਹਦਾ ਕੋਈ ਇੱਕ ਅੱਧਾ ਵੀ ਇਹ ਨਹੀਂ ਵੀ ਵਿੱਚੋਂ ਪੀਸ ਕੋਈ ਗਲਤ ਨਿਕਲ ਗਿਆ। ਸੋ ਇਹ ਜਿਹੜੀਆਂ ਦੋ ਗੱਲਾਂ ਹੈ ਵੀ ਜਿਹੜੇ ਜਥੇਦਾਰ ਸ਼ੱਕ ਦੇ ਦਾਇਰੇ 'ਚ, ਲੋਕਾਂ ਨੂੰ ਪੂਰਾ ਯਕੀਨ ਨਹੀਂ ਵੱਜ ਰਿਹਾ ਡੇ 1 ਤੋਂ, ਜਿਹਦੇ ਕਰਕੇ ਲੋਕ ਕਿੰਨੇ ਵਫਦ ਲੈ ਲੈ ਕੇ ਮਤੇ ਗੁਰਮਤੇ ਉਹਨਾਂ ਨੂੰ ਸੌਂਪ ਰਹੇ ਨੇ ਵੀ ਭਾਈ ਸਜ਼ਾ ਮਿਸਾਲੀ ਹੋਣੀ ਚਾਹੀਦੀ ਹੈ, ਸਖਤ। ਐਂ ਕਦੇ ਨਹੀਂ ਸੀ ਕਿਸੇ ਨੇ ਮੰਗ ਕੀਤੀ, ਉਹਨੂੰ ਪਤਾ ਸੀ, ਭਰੋਸਾ ਹੁੰਦਾ ਸੀ ਵੀ ਜੋ ਦੋਸ਼ ਮੁਤਾਬਕ ਸਜ਼ਾ ਮਿਲੂ ਮਿਲੂ। ਇਹ ਪਹਿਲੀ ਵਾਰ ਹੋ ਰਿਹਾ ਹੈ ਵੀ ਕੋਈ ਨਾ ਕੋਈ ਇੱਥੇ ਰਿਆਇਤ ਵਰਤੀ ਜਾਊਗੀ। ਸੋ ਇਹ ਪੱਖ ਜਿਹੜਾ ਹੈਗਾ, ਇਹਦਾ ਪਰਛਾਵਾਂ ਜੋ ਹੋਇਆ ਫੈਸਲਾ 30 ਨੂੰ, ਜੋ ਹੁਣ ਵੀ ਚੱਲ ਰਿਹਾ ਸਾਰਾ ਪ੍ਰੋਸੈਸ, ਇਸ ਹਾਲਾਤ ਦਾ ਪਰਛਾਵਾਂ ਉਹ ਸਾਰੇ ਕੁਛ ਤੇ ਦਿਸਦਾ ਹੈ।
ਮਤਲਬ ਤੁਸੀਂ ਇਹ ਦੇਖੋ, ਉਹ ਉਦਣ ਦੇਖਣ ਵਾਲਾ ਵੀ 30 ਅਗਸਤ ਨੂੰ ਜੋ ਫੈਸਲਾ ਜਦੋਂ ਸੁਣਾਇਆ, ਜਥੇਦਾਰ ਬੜੇ ਸਵੈ ਵਿਸ਼ਵਾਸ ਦੇ ਰੌਂਚ ਫੈਸਲਾ ਸੁਣਾਉਂਦੇ ਹੁੰਦੇ ਸੀ ਸੰਗਤ ਸਾਹਮਣੇ ਬੜੇ ਮਾਣ ਨਾਲ। ਤੇ ਫਿਰ ਮੁੜ ਕੇ ਮਤਲਬ ਐ ਨਹੀਂ ਸੀ ਵੀ ਇੱਕਦਮ ਚੋਰਾਂ ਵਾਂਗੂ ਭੱਜ ਜਾਓ, ਵੀ ਫੇਸ ਨਾ ਕਰੋ। ਇਹ ਪਹਿਲੀ ਵਾਰ ਹੋਇਆ ਜਿੰਨੀ ਛੇਤੀ ਹੋਇਆ ਸਾਰਾ ਕੁਛ। ਮਤਲਬ 11 ਵਜੇ ਮੀਟਿੰਗ ਹੋ ਗਈ, 11:15 ਵਜੇ ਫੈਸਲਾ ਲੈ ਕੇ ਟਾਈਪ ਕੀਤਾ ਸਭ ਕੁਛ, ਜਿਹਨੂੰ ਸਭ ਕੁਛ ਪਹਿਲਾਂ ਤਿਆਰ ਸੀ। ਚਲੋ ਉਹ ਤਾਂ ਕੋਈ ਗੱਲ ਨਹੀਂ, ਪਹਿਲਾਂ ਵੀ ਰਾਏ ਮਸ਼ਵਰਾ ਚੱਲਦਾ ਰਹਿ ਸਕਦਾ ਤੇ ਉੱਥੇ ਫਾਰਮਲਾਈਜ਼ ਹੀ ਕਰਨਾ ਹੁੰਦਾ। ਪਰ ਤੁਸੀਂ ਉੱਥੇ ਖੜਿਆਂ ਦੀ ਬਾਡੀ ਲੈਂਗੁਏਜ ਦੇਖੋ, ਉਹ ਇੱਕ ਜਥੇਦਾਰ ਨੂੰ ਜੋ ਹੋਣਾ ਚਾਹੀਦਾ ਇੱਕ ਆਪਦੇ ਆਪ ਤੇ ਮਾਣ ਤੇ ਵਿਸ਼ਵਾਸ, ਤੇ ਉਹਨੂੰ ਪਤਾ ਸੀ ਵੀ ਕਿਤੇ ਨਾ ਕਿਤੇ ਸੰਗਤਾਂ ਦਾ ਸਾਡੇ 'ਚ ਵਿਸ਼ਵਾਸ ਹੈ ਨਹੀਂ, ਸੋ ਵੀ ਕੋਈ ਇਹੋ ਜਿਹੀ ਗੱਲ ਨਾ ਹੋ ਜੇ, ਛੇਤੀ ਇੱਥੋਂ ਨਿਕਲਦੇ ਤੁਰਦੇ ਬਣੀਏ।